ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਇਸ ਗੱਲ ਦੇ ਵਾਰ-ਵਾਰ ਬਿਆਨ ਦਿੰਦਾ ਸੀਗਾ ਕਿ ਅਸੀਂ ਧਰਨੇ ਲਾਉਂਦੇ ਓਵਰੇਜ ਹੋ ਚੁੱਕੇ ਬੇਰੁਜ਼ਗਾਰਾਂ ਲਈ ਉਮਰ ਹੱਦ ਹੀ ਵਧਾ ਦਿਆਂਗੇ। ਕਾਂਗਰਸ ਨੇ, ਅਕਾਲੀਆਂ ਨੇ ਭਰਤੀ ਨਹੀਂ ਕੀਤੀ, ਅਸੀਂ ਭਰਤੀਆਂ ਕਰਾਂਗੇ। ਜਿਨ੍ਹਾਂ ਦੀ ਉਮਰ ਲੰਘ ਗਈ ਧਰਨੇ ਲਾਉਂਦਿਆਂ ਦੀ, ਉਹਨਾਂ ਨੂੰ ਅਸੀਂ ਉਮਰ ਹੱਦ ਦੇ ਵਿੱਚ ਛੋਟ ਦੇ ਕੇ, ਉਮਰ ਹੱਦ ਵਧਾ ਕੇ ਭਰਤੀ ਕਰ ਲਾਂਗੇ। ਤਾਂ ਇਹ ਕਿਸੇ ਪਿੰਡ ਦੇ ਸੱਥ 'ਚ ਬੈਠੇ ਵਿਅਕਤੀ ਤੇ, ਜਿਹੜਾ ਆਮ ਵਿਅਕਤੀ ਹੈ, ਸਾਰੇ ਪਿੰਡ 'ਚੋਂ ਨਕਾਰਿਆ ਹੋਇਆ ਹੈ, ਉਹ ਕੋਈ ਗੱਲ ਆਖੇ, ਉਸ ਗੱਲ ਤੇ ਭਰੋਸਾ ਕਰਨਾ ਲੋਕ ਨਹੀਂ ਕਰਦੇ ਕਿ ਇਹ ਆਮ ਬੈਠਾ ਬੰਦਾ ਭਕਾਈ ਮਾਰ ਰਿਹਾ ਹੈ ਜਾਂ ਜਿਵੇਂ ਆਮ ਕਹਿੰਦੇ ਵੀ ਕੁੱਤਿਆਂ ਵਾਂਗੂ ਭੌਂਕੀ ਜਾਂਦਾ ਹੈ, ਉਹ ਕਰ ਜਾਂਦਾ ਹੈ। ਪਰ ਮੁੱਖ ਮੰਤਰੀ ਇੱਕ ਬਿਆਨ ਦੇ ਕੇ ਮੁੱਕਰ ਜੇ ਤਾਂ ਬਹੁਤ ਵੱਡੀ ਗੱਲ ਹੈ। ਮੁੱਖ ਮੰਤਰੀ ਨੇ ਕਿਹਾ ਸੀਗਾ ਉਮਰ ਹੱਦ ਛੋਟ ਦੇਵਾਂਗੇ, ਤਾਂ ਜਿਹੜੀਆਂ 270 ਪੋਸਟਾਂ ਸਿਹਤ ਵਿਭਾਗ ਦੇ ਵਿੱਚ ਯੂਨੀਅਨ ਨੇ ਪਿਛਲੇ ਲੰਬੇ ਸਮੇਂ ਤੋਂ ਧਰਨੇ ਲਾ ਕੇ ਮਨਜ਼ੂਰ ਕਰਵਾਈਆਂ ਨੇ, ਚੇਤਨ ਸਿੰਘ ਜੌੜ ਮਾਜਰਾ ਵੇਲੇ ਦੀਆਂ ਚੱਲਦੀਆਂ ਨੇ ਜਾਂ ਡਾਕਟਰ ਬਲਬੀਰ ਸਿੰਘ ਦੀ ਸਿਹਤ ਮੰਤਰੀ ਦੀ ਕੋਠੀ ਦਾ ਘਿਰਾਓ ਹੁੰਦਾ ਰਿਹਾ, ਤਾਂ ਉਹਨਾਂ ਪੋਸਟਾਂ ਦੇ ਵਿੱਚ ਕੱਲ੍ਹ ਨੂੰ 6 ਤਰੀਕ ਨੂੰ ਪੋਰਟਲ ਖੁੱਲ੍ਹਣਾ ਹੈ। ਪਿਛਲੇ ਦਿਨੀਂ ਪਰਸੋਂ ਜਿਹੜਾ ਪਟਿਆਲੇ ਦੇ ਵਿੱਚ ਸਿਹਤ ਮੰਤਰੀ ਦੀ ਕੋਠੀ ਦਾ ਘਿਰਾਓ ਕੀਤਾ ਗਿਆ ਸੀ 3 ਤਰੀਕ ਨੂੰ, ਤਾਂ ਉਦੋਂ ਮੀਟਿੰਗ ਦਿੱਤੀ ਸੀਗੀ 5 ਤਰੀਕ ਵਾਸਤੇ ਅੱਜ ਚੰਡੀਗੜ੍ਹ ਸਿਹਤ ਸਕੱਤਰ ਦੇ ਨਾਲ, ਸਿਹਤ ਵਿਭਾਗ ਦੇ ਨਾਲ। ਤਾਂ ਉਹ ਸਾਰੀ ਮੀਟਿੰਗ 'ਚੋਂ ਇਹ ਗੱਲ ਸਾਹਮਣੇ ਆ ਗਈ ਕਿ ਸਿਹਤ ਵਿਭਾਗ ਜਿਹੜੇ ਓਵਰੇਜ ਹੋ ਗਏ, ਉਹਨਾਂ ਵਾਸਤੇ ਕੋਈ ਉਮਰ ਹੱਦ ਛੋਟ ਨਹੀਂ ਦੇ ਰਿਹਾ। ਕਹਿਣ ਦਾ ਭਾਵ ਕਿ ਮੁੱਖ ਮੰਤਰੀ ਦਾ ਬੋਲਿਆ ਸਿਰਫ ਬਿਆਨਾਂ ਤੱਕ ਹੈ, ਮੀਡੀਆ ਤੱਕ ਹੈ, ਸੋਸ਼ਲ ਮੀਡੀਆ ਤੱਕ ਹੈ, ਫੋਕੀਆਂ ਤਾੜੀਆਂ ਨੇ, ਤਾਂ ਪ੍ਰੈਕਟੀਕਲ ਰੂਪ ਦੇ ਵਿੱਚ ਗਰਾਊਂਡ ਪੱਧਰ ਤੇ ਕੁਝ ਵੀ ਨਹੀਂ ਹੈ। ਤਾਂ ਜਿਹੜੇ ਸਾਥੀ ਓਵਰੇਜ ਹੈ ਪੰਜਾਬ ਦੇ ਵਿੱਚ ਸਿਹਤ ਵਿਭਾਗ ਦੇ ਵਿੱਚ, ਕਿਉਂਕਿ 2011 ਤੋਂ ਕੋਰਸ ਬੰਦ ਹੈ, ਵੱਡੀ ਗਿਣਤੀ ਬੇਰੁਜ਼ਗਾਰ ਓਵਰੇਜ ਹੈ, ਉਹਨਾਂ ਸਾਰਿਆਂ ਨੂੰ ਬੇਨਤੀ ਹੈ, ਜੇ ਤੁਸੀਂ ਅਜੇ ਵੀ ਉਮਰ ਹੱਦ ਛੋਟ ਲੈਣਾ ਚਾਹੁੰਦੇ ਹੋ, ਕਿਉਂਕਿ 6 ਤਰੀਕ ਤੋਂ ਅਪਲਾਈ ਹੋਣਾ 26 ਤਰੀਕ ਤੱਕ, 26 ਅਗਸਤ ਤੱਕ ਇਹ ਡੇਟ ਅੱਗੇ ਵੀ ਵੱਧ ਸਕਦੀ ਹੈ, ਤਾਂ ਆਉਣ ਵਾਲੀ 10 ਤਰੀਕ ਨੂੰ ਐਤਵਾਰ ਨੂੰ ਪਟਿਆਲੇ ਆਪਾਂ ਪੱਕਾ ਧਰਨਾ ਸ਼ੁਰੂ ਕਰਨ ਜਾ ਰਹੇ ਹਾਂ ਸਿਹਤ ਮੰਤਰੀ ਦੀ ਕੋਠੀ ਅੱਗੇ, ਕਿ ਜਿਹੜੇ ਤੂੰ ਅਨੇਕਾਂ ਮੀਟਿੰਗਾਂ 'ਚ ਸਾਡੇ ਨਾਲ ਵਾਅਦੇ ਕੀਤੇ ਹੈ, ਤੁਹਾਡੇ ਮੁੱਖ ਮੰਤਰੀ ਨੇ ਕੀਤੇ ਆ, ਤੁਹਾਡੀ ਹਾਜ਼ਰੀ ਦੇ ਵਿੱਚ ਥਾਪਰ ਯੂਨੀਵਰਸਿਟੀ ਦੇ ਵਿੱਚ ਪਟਿਆਲੇ 'ਚ ਕੀਤੇ ਆ, ਜਿਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਆ, ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਖੜ੍ਹ ਕੇ ਕੀਤੇ ਆ, ਉਹ ਆਪਣੇ ਵਾਅਦੇ ਪੂਰੇ ਕਰੋ, ਸਾਨੂੰ ਉਮਰ ਹੱਦ ਦੇ ਵਿੱਚ ਛੋਟ ਦੇ ਕੇ ਅਪਲਾਈ ਕਰੋ। ਜਿਹੜੇ ਵਿਅਕਤੀ, ਜਿਹੜੇ ਬੇਰੁਜ਼ਗਾਰ ਪੇਪਰ ਪਾਸ ਕਰਨਗੇ, ਨੌਕਰੀ ਉਹੀ ਲੱਗਣਗੇ। ਤਾਂ ਇਸ ਮੰਗ ਨੂੰ ਲੈ ਕੇ ਜਿੱਥੋਂ ਤੱਕ ਜੇ ਤੁਸੀਂ ਪੰਜਾਬ ਦੇ ਬੇਰੁਜ਼ਗਾਰ ਇਸ ਗੱਲ ਦੇ ਨਾਲ ਸਹਿਮਤ ਹੋ, ਮਲਟੀਪਰਪਜ਼ ਹੈਲਥ ਵਰਕਰ, ਤਾਂ 10 ਤਰੀਕ ਨੂੰ ਪਟਿਆਲੇ ਗੁਰਦੁਆਰਾ ਦੂਖਨਿਵਾਰਨ ਸਾਹਿਬ ਆ ਜਾਓ ਸਵੇਰੇ 11 ਵਜੇ। ਆਪਾਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ, ਮੁੱਖ ਮੰਤਰੀ ਪੰਜਾਬ ਦਾ, ਪੰਜਾਬ ਸਰਕਾਰ ਦਾ ਉਹ ਚਿਹਰਾ ਨੰਗਾ ਕਰੀਏ ਜਿਹੜਾ ਮੀਡੀਆ ਵਿੱਚ ਹੋਰ ਹੈ, ਲੋਕਾਂ ਵਿੱਚ ਹੋਰ ਹੈ, ਪ੍ਰੈਕਟੀਕਲ ਤੌਰ ਤੇ ਹੋਰ ਹੈ। ਇਹ ਗੱਲ ਆਪਾਂ ਪੰਜਾਬ ਦੇ ਲੋਕਾਂ ਨੂੰ ਦੱਸੀਏ। ਤਾਂ ਆਓ ਆਪਾਂ ਐਤਵਾਰ ਵਾਲੇ ਦਿਨ ਮਿਲਦੇ ਹਾਂ। ਤੁਹਾਨੂੰ ਦੱਸ ਦਈਏ ਦੁਬਾਰਾ ਫਿਰ ਕਿ 270 ਪੋਸਟਾਂ ਜਿਹੜੀਆਂ ਤੁਸੀਂ ਕਢਵਾਈਆਂ ਨੇ ਬੇਰੁਜ਼ਗਾਰ ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ ਨੇ ਸਾਂਝੇ ਮੋਰਚੇ ਦੇ ਨਾਲ ਰਲ ਕੇ ਸੰਘਰਸ਼ ਦੀ ਬਦੌਲਤ, ਉਹਦੇ ਵਿੱਚ ਓਵਰੇਜ ਹੋ ਚੁੱਕਿਆਂ ਵਾਸਤੇ ਕੋਈ ਉਮਰ ਹੱਦ ਛੋਟ ਨਹੀਂ ਹੈ। ਇਕੱਲੇ ਉਹਨਾਂ ਵਾਸਤੇ ਨਹੀਂ, ਜਿਹੜੇ ਇਨ ਸਰਵਿਸ ਹੈ ਉਹਨਾਂ ਵਾਸਤੇ ਵੀ ਕੋਈ ਨਹੀਂ ਹੈ, ਉਹਨਾਂ ਵਾਸਤੇ ਵੀ 37 ਤੇ 42 ਹੈ। ਸੋ ਆਓ ਐਤਵਾਰ ਨੂੰ ਜੇਕਰ ਤੁਸੀਂ ਚਾਹੁੰਦੇ ਹੋ ਪਟਿਆਲੇ, ਬੇਰੁਜ਼ਗਾਰ ਮਲਟੀਪਰਪਜ਼ ਯੂਨੀਅਨ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲੋਂ।